ਸੇ ਦਾ ਰੂਹ ਕਰਾਂਗੇ ਲਾਈਟ ਐਂਡ ਸਾਊਂਡ ਸ਼ੋਅ ਗੁਰਤੇਗ ਭਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉਸ ਸ਼ਹਾਦਤ ਦੇ ਮੰਜ਼ਰ ਨੂੰ ਦਿਖਾਇਆ ਜਾ ਰਿਹਾ ਕਿਸ ਤਰੀਕੇ ਦੇ ਨਾਲ ਹੰਕਾਰੀ ਬਾਦਸ਼ਾਹ ਔਰੰਗਜ਼ੇਬ ਆਪਣੇ ਹੁਕਮ ਦਾ ਜ਼ਿਕਰ ਕਰਿਆ ਕਰਦਾ ਉਸ ਹੰਕਾਰ ਨੂੰ ਕਿਸ ਤਰੀਕੇ ਨਾਲ ਤੋੜਿਆ ਤੇ ਕਿਸ ਤਰੀਕੇ ਦੇ ਨਾਲ ਉਸ ਵੇਲੇ ਹੰਕਾਰੀ ਬਾਦਸ਼ਾਹ ਦੀ ਗੁੰਡਾਗਰਦੀ ਛੱਡਿਆ ਕਰਦੇ ਤੇ तमाम ਸ਼ਹਾਦਤਾਂ ਤੋਂ ਲੈ ਕੇ ਉਹਨਾ ਸਿੰਘਾਂ ਸਿੰਘਣੀਆਂ ਨੂੰ ਯਾਦ ਕੀਤਾ ਜਾ ਰਿਹਾ ਜਿਨ੍ਹਾਂ ਧਰਮ ਹੇਤ ਸੀਸ ਦਿੱਤੇ ਜਿਨ੍ਹਾਂ ਬੰਦ-ਬੰਦ ਕਟਵਾਏ ਖੋਪੜੀਆਂ ਲਹਾਈਆਂ ਚਰਖੜੀਆਂ ਤੇ ਚਾਣੇਗੇ ਤਨ ਆਰਿਆਂ ਦੇ ਨਾਲ ਚਰਾਏਗੇ ਉਹਨਾ ਸਿੰਘਾਂ ਨੂੰ ਯਾਦ ਕੀਤਾ ਜਾ ਰਿਹਾ ਦਾ ਲਾਈਟ ਐਂਡ ਸਾਊਂਡ ਸ਼ੋਅ ਦੀ ਸ਼ੁਰੂਆਤ ਹੋਈ ਹੈ ਵਿਖਿਆ ਜਾ ਸਕਦਾ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਅਤੇ ਉਸ ਦੌਰ ਨੂੰ ਯਾਦ ਕੀਤਾ ਜਾ ਰਿਹਾ ਹੈ ਇੱਕ ਫਿਲਮ ਦੇ ਰੂਪ ਦੇ ਵਿੱਚ ਫਿਲਬਾਇਆ ਗਿਆ ਦਰਸਾਇਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਸਭ ਤੋਂ ਵੱਡੀ ਜਿਹੜੀ ਹੈ ਚਰਚਾ ਉਹ ਇਸ ਕਦਰ ਹੋਣੀ ਬਣਦੀ ਹੈ ਕਿ ਜਦੋਂ ਉਸ ਵੇਲੇ ਹੰਕਾਰੀ ਬਾਦਸ਼ਾਹ ਦਾ ਰੂਲ ਚੱਲਦਾ ਸੀ ਜਾਂ ਹੁਕਮ ਚੱਲਦਾ ਸੀ ਉਸ ਵੇਲੇ ਇੱਕ ਪਾਸੇ ਇਮਾਨ ਦੀ ਲੜਾਈ ਸੀ ਦੂਜੇ ਪਾਸੇ ਧਰਮ ਤੇ ਦੂਜੇ ਪਾਸੇ ਅਧਰਮ ਦੀ ਲੜਾਈ ਸੀ ਤਾਂ ਇਸ ਲੜਾਈ ਦਾ ਜ਼ਿਕਰ ਅੱਜ ਵੀ ਹੋ ਰਿਹਾ ਹੈ ਤਾਂ ਗੁਰਤੇਗ ਭਾਦਰ ਮਹਾਰਾਜ ਨੂੰ ਯਾਦ ਕਰਨਾ ਪੈ ਰਿਹਾ ਹੈ ਨੌਂ ਜੀ ਕਰਣੀ ਨਾਮ ਬਾਣੀ ਸ਼ੈ ਕਿਰਪਾ ਕਰਨੀ ਕਿਰਪਾ ਕਰਕੇ ਲਜਿਆ ਰੱਖ ਲੈਣੀ નિਸ਼ਕਲੇ ਕਰਾਸ ਪ੍ਰੇਮਾ ਭਗਤੀ ਨਾਮ ਦੀਆਂ ਸ਼ਰਧਾ ਦੀਆਂ ਸੈਨ ਦਿਨਾ ਨਾਤਾ ਵਾਸ਼ੀ ਕਰ ਜੀ ਪਾਗ ਸ਼ੈ ਜੀ ਤਰਦੇਓ ਕਿਰਪਾ ਨਾਮ ਸਿਮਰਨ ਦੀਆਂ ਦਾਤਾ ਨਾਲ ਨਿਵਾਦ ਦਿਓ ਪਾਦਸ਼ਾਹ ਜੀ ਚਾਰ ਪਹਿਰਾਂ ਦਾ ਦਿਹਾੜਾ ਸੁਖ ਆਨੰਦ ਨਾਲ ਬਤੀਤ ਹੋਇਆ ਰਹਿਣ ਆਈ ਚਾਰ ਪੈਰਾਂ ਦੀ ਸੁਖ ਆਨੰਦ ਨਾਲ ਬਤੀਤ ਕਰਵਣੀ ਜੜਦੀ ਤਨ ਆ ਰਖਣੀ ਬਾਦਸ਼ਾਹ ਜੀਓ ਜੋ ਆਪ ਜੀ ਦੇ ਸ੍ਰੀ ਚਰਣਾ ਕਉਲਾਂ ਵਿੱਚ ਆਵੇ ਸੋ ਰਾਗੀ ਪਰਸਨ ਜਾਵੇ ਸੁਖ ਹੋਵੇ ਨਾਮ ਚੇਤੇ ਆਵੇ ਗੁਰੂ ਨਾਨਕ ਨਾਮ ਜੜਦੀ ਗਲਾ ਤੇਰੇ ਭਾਏ ਸਰਬਤ ਦਾ ਬਣਾ بندہ رب انہوں میں دکھا بندہ سڑے دے دہ بھی مار ظالمہ کا اندر ہی کام رہا سی کہ کوئی مرید اپنے پیارے رہبر ویکتے ہوئے ایسا اڑ کی تشدد کے میں سہا سکتا

اتنا سکھا میا شہیدیا تو بعد قاضی وحبو دن گورا سر گروہ تیگ بہادر جی کو لایا دیونا نو فتوہ پڑھ کے سناؤں لگا دمال کرامات یا دین اسلام گروہ جی نے قاضی دیا دونا شرطہ تو انکار کر ہوئے کہا کہ میں زبردستی مذہب تبدیل کرن دے خلاف ہاں میں نو کوئی بھی میرے پرہت ਮਜ਼ਲੂਮਾਂ ਦੀ ਰਾਖੀ ਜਮਾਨੋ ਕੀ ਅਧਿਕਾਰਾਂ ਲਈ ਕੀਤੇ ਬਚਣਾ ਤੋਂ ਡਰਾ ਨਹੀਂ ਸਕਦਾ ਕਾਜ਼ੀ ਨੇ ਝੰਡਲਾਉਂਦੇ ਹੋਏ ਜਲਾਦ ਨੂੰ ਇਸ਼ਾਰਾ ਕੀਤਾ ਤੇ ਜਲਾਦ ਸૈયਦ ਜਲਾਲੁਦੀਨ ਨੇ ਸਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸੀਸ ਧਰ ਨਾਲੋਂ ਵੱਖ ਕਰ ਦਿੱਤਾ بہادر سی چلت بھائیو جگت کو سوکھ ہے سب جگ بھو جے سر لوکو Thank <laughs> you.

ਚਲਾ ਚਲਾਈ ਹੋ ਰਹੀ ਗੜਗੜ ਉਖਰੇ ਮੇਗ ਲਕੀ ਨਗਾਇਆ ਲੈ ਚਲੇ ਦੁਖਰਾ ਤਮਾਸ਼ਾ ਵੇਖ ਮਾਈ ਲਕੀ ਸ਼ਾਜੀ ਨੇ ਆਪਨੇ ਘਰ ਵਿੱਚ ਚੰਨਨ ਦੀ ਜਿਖਾ ਚਣ ਕੇ ਘਰ ਨੂੰ ਗਿਆ ਲਗਾ ਤੇ ਗੁਰੂ ਸਾਹਿਬ ਜੀ ਦੇ ਪਵਿੱਤਰ ਧੜ ਦਾ ਸੰਸਕਾਰ ਕਰਦਾ